ਇਹ ਜੋ ਚਸ਼ਮੇ ਸਾਡੇ ਕੋਲ ਰਾਸ਼ਟਰਪਿਤਾ ਸ਼੍ਰੀ mahatma gandhi ਜੀ ਨੇ ਸਾਨੂੰ, ਮੇਰੇ ਦਾਦਾ ਜੀ ਨੂੰ ਦਿੱਤੇ ਸੀਗੇ, ਇਹ ਲੰਡਨ ਆਕਸ਼ਨ ਹਾਊਸ ਦੇ ਵਿੱਚ 2.5 ਜਾਂ 3 ਕਰੋੜ ਰੁਪਏ ਦੀਆਂ ਵਿਕੀਆਂ ਸਨ। ਪਰ ਅਸੀਂ ਇਸ ਲਾਲਚ 'ਚ ਨਹੀਂ ਹੈਗੇ। ਅਸੀਂ ਸਿਰਫ ਔਰ ਸਿਰਫ ਇਹ ਆਪਣੇ ਪੀੜ੍ਹੀ ਦਰ ਪੀੜ੍ਹੀ ਇਸ ਧਰੋਹਰ ਨੂੰ ਅੱਗੇ ਵਧਾਉਣਾ ਚਾਹੁੰਦੇ ਕਿ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਪੀੜ੍ਹੀਆਂ ਜਾਂ ਆਮ ਲੋਕਾਂ ਦੀਆਂ ਵੀ, ਉਹ ਇਸ ਗੱਲੋਂ ਇਨਸਪਾਇਰ ਹੋਣ ਵੀ ਜੇ ਰਾਸ਼ਟਰਪਿਤਾ ਨੇ ਸਾਡੇ ਪਰਿਵਾਰ ਦੀ ਲਾਸਾਨੀ ਕੁਰਬਾਨੀ ਨੂੰ ਵੇਖਦੇ ਹੋਏ ਆਪਣੀਆਂ ਪਾਈਆਂ ਹੋਈਆਂ ਐਨਕਾਂ ਮੇਰੇ ਦਾਦਾ ਜੀ ਨੂੰ ਗਿਫਟ ਕੀਤੀਆਂ ਸਨ।
ਸਰਨਾ ਨਿਵਾਸੀ ਇੱਕ ਆਜ਼ਾਦੀ ਘੁਲਾਟੀਏ ਪਰਿਵਾਰ ਵੱਲੋਂ ਅੱਜ ਵੀ ਰਾਸ਼ਟਰਪਿਤਾ mahatma gandhi ਵੱਲੋਂ ਇਨਾਮ ਵਜੋਂ ਦਿੱਤੀ ਗਈ ਐਨਕਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਦਾਦਾ ਜੀ ਅਤੇ ਪੜਦਾਦਾ ਜੀ ਦੋਨਾਂ ਵੱਲੋਂ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਅੰਗਰੇਜ਼ਾਂ ਦੇ ਖਿਲਾਫ ਕੀਤੇ ਸੰਘਰਸ਼ ਵਿੱਚ ਵਿਸ਼ੇਸ਼ ਯੋਗਦਾਨ ਰਿਹਾ। ਉਹਨਾਂ ਦੇ ਪੁਰਖਾਂ ਦੇ ਦੇਸ਼ ਦੇ ਪ੍ਰਤੀ ਯੋਗਦਾਨ ਨੂੰ ਦੇਖਦਿਆਂ ਹੋਇਆਂ ਰਾਸ਼ਟਰਪਿਤਾ mahatma gandhi ਵੱਲੋਂ ਇਨਾਮ ਵਜੋਂ ਆਪਣੀਆਂ ਐਨਕਾਂ ਭੇਟ ਕਰਕੇ ਸਨਮਾਨਿਤ ਕੀਤਾ ਗਿਆ ਸੀ। ਸਰਨਾ ਨਿਵਾਸੀ ਬਲਜਿੰਦਰ ਸਿੰਘ ਅਤੇ ਹਰਜਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਦਾਦਾ ਜੀ ਸਰਦਾਰ ਤੇਜਾ ਸਿੰਘ ਅਤੇ ਪੜਦਾਦਾ ਜੀ ਸ਼ਹੀਦ ਆਤਮਾ ਸਿੰਘ ਜੀ ਵੱਲੋਂ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੀਤੇ ਸੰਘਰਸ਼ ਵਿੱਚ ਵਿਸ਼ੇਸ਼ ਯੋਗਦਾਨ ਰਿਹਾ। ਉਹਨਾਂ ਦੇ ਪਰਿਵਾਰ ਦੀਆਂ ਦੇਸ਼ ਪ੍ਰਤੀ ਸੇਵਾ ਭਾਵਨਾ ਅਤੇ ਦਿੱਤੇ ਸਹਿਯੋਗ ਦੇ ਬਦਲੇ ਰਾਸ਼ਟਰਪਿਤਾ mahatma gandhi ਜੀ ਨੇ ਸਰਦਾਰ ਤੇਜਾ ਸਿੰਘ ਨੂੰ ਇਨਾਮ ਵਜੋਂ ਆਪਣੀਆਂ ਐਨਕਾਂ ਭੇਟ ਕੀਤੀਆਂ। ਬਲਜਿੰਦਰ ਸਿੰਘ ਅਤੇ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੁਣਨ ਵਿੱਚ ਆਇਆ ਸੀ ਕਿ ਪਿਛਲੇ 2 ਸਾਲ ਪਹਿਲਾਂ ਲੰਡਨ ਦੇ ਆਕਸ਼ਨ ਹਾਊਸ ਵਿੱਚ ਅਜਿਹੀਆਂ ਐਨਕਾਂ ਰੱਖੀਆਂ ਗਈਆਂ, ਜਿਸ ਦੀ ਕੀਮਤ ਕਰੀਬ 2 ਤੋਂ 2.5 ਕਰੋੜ ਹੈ। ਪਰ ਉਹਨਾਂ ਦਾ ਪਰਿਵਾਰ ਇਹਨਾਂ ਐਨਕਾਂ ਨੂੰ, ਜੋ ਪਰਿਵਾਰ ਨੂੰ ਰਾਸ਼ਟਰਪਿਤਾ ਵੱਲੋਂ ਉਪਹਾਰ ਵਜੋਂ ਦਿੱਤੀਆਂ ਗਈਆਂ ਸਨ, ਉਹ ਪੀੜ੍ਹੀ ਦਰ ਪੀੜ੍ਹੀ ਲੈ ਕੇ ਜਾਣਾ ਚਾਹੁੰਦੇ ਨੇ, ਤਾਂ ਜੋ ਉਹਨਾਂ ਦੀਆਂ ਪੀੜ੍ਹੀਆਂ ਆਪਣੇ ਪੁਰਖਾਂ ਦੀਆਂ ਦੇਸ਼ ਪ੍ਰਤੀ ਕੀਤੀਆਂ ਕੁਰਬਾਨੀਆਂ ਨੂੰ ਯਾਦ ਰੱਖ ਸਕਣ।
ਮੇਰਾ ਨਾਮ ਜੀ ਬਲਜਿੰਦਰ ਸਿੰਘ ਢਿੱਲੋਂ। ਮੇਰੇ ਪੜਦਾਦਾ ਜੀ ਸ਼ਹੀਦ ਸਰਦਾਰ ਆਤਮਾ ਸਿੰਘ ਜੀ, ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਇਸ ਦੇਸ਼ ਵਿੱਚੋਂ ਕੱਢਣ ਲਈ ਬੀੜਾ ਚੁੱਕਿਆ ਔਰ ਉਹਨਾਂ ਨੂੰ ਅੰਗਰੇਜ਼ਾਂ ਨੇ ਗ੍ਰਿਫਤਾਰ ਕੀਤਾ। ਉਹਨਾਂ ਨੇ ਵੱਲੇ ਪੁਲ ਦਾ ਸਾਕਾ ਕੀਤਾ ਸੀਗਾ। ਉਸ ਦੇ ਵਿੱਚ ਉਹਨਾਂ ਨੂੰ 1915 ਵਿੱਚ ਲਾਹੌਰ ਜੇਲ੍ਹ ਵਿੱਚ ਫਾਂਸੀ ਦੇ ਦਿੱਤੀ ਗਈ। ਜਦੋਂ ਮੇਰੇ ਦਾਦਾ ਜੀ ਸਰਦਾਰ ਤੇਜਾ ਸਿੰਘ ਜੀ ਜਦੋਂ ਜਵਾਨ ਹੋਏ, ਉਹਨਾਂ ਦੇ ਵਿੱਚ ਵੀ ਦੇਸ਼ ਨੂੰ ਆਜ਼ਾਦ ਕਰਾਉਣ ਪ੍ਰਤੀ ਇੱਕ ਚਿਣਗ ਜਾਗੀ। ਉਹਨਾਂ ਨੇ ਵੀ ਕੁਇਟ ਇੰਡੀਆ ਦੇ ਵਿੱਚ ਭਾਗ ਲਿਆ, ਜੋ ਕਿ 1940 ਤੋਂ 1942 ਤੱਕ 2 ਸਾਲ ਮੂਵਮੈਂਟ ਚੱਲੀ ਸੀ। ਉਹਨਾਂ ਨੇ 2 ਸਾਲ ਕੈਦ ਕੱਟੀ ਲਾਹੌਰ ਜੇਲ੍ਹ ਦੇ ਵਿੱਚ। ਉੱਥੇ ਜਾ ਕੇ ਉਹਨਾਂ ਨੇ ਆਪਣੇ ਪਿਤਾ ਜੀ ਦੇ ਜਿੱਥੇ ਫਾਂਸੀ ਹੋਈ ਸੀ, ਉੱਥੇ ਜਾ ਕੇ ਉਹ ਫਾਂਸੀ ਦਾ ਫੰਦਾ ਵੇਖਿਆ, ਜਿੱਥੇ ਉਹਨਾਂ ਦੇ ਪਿਤਾ ਜੀ ਨੂੰ ਫਾਂਸੀ 'ਤੇ ਲਟਕਾਇਆ ਗਿਆ ਸੀਗਾ। ਉਹ ਤੋਂ ਬਾਅਦ ਜਦੋਂ ਗਾਂਧੀ ਜੀ ਨੂੰ ਗਾਂਧੀ ਜੀ ਦੀ ਇਹ ਮੂਵਮੈਂਟ ਸੀਗੀ ਕੁਇਟ ਇੰਡੀਆ, ਜਦੋਂ ਗਾਂਧੀ ਜੀ ਨੂੰ ਇਸ ਬਾਰੇ ਪਤਾ ਲੱਗਾ ਕਿ ਇਹ ਆਤਮਾ ਸਿੰਘ ਜੀ ਦੇ ਬੇਟਾ ਜੀ ਹਨ, ਤੇ ਉਹਨਾਂ ਨੇ ਆਪਣੀਆਂ ਐਨਕਾਂ, ਜੋ ਕਿ ਉਸ ਵੇਲੇ ਬਹੁਤ ਕੀਮਤੀ ਸਨ, ਉਹ ਉਤਾਰ ਕੇ ਮੇਰੇ ਦਾਦਾ ਜੀ ਸਰਦਾਰ ਤੇਜਾ ਸਿੰਘ ਜੀ ਨੂੰ ਦਿੱਤੀਆਂ, ਜੋ ਕਿ ਇੱਕ ਬਹੁਮੁੱਲੀ ਸਾਡੇ ਪਰਿਵਾਰ ਦੀ ਧਰੋਹਰ ਆ।
ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦਿੰਦਾ ਵਾਂ 2 ਅਕਤੂਬਰ ਦੇ ਉਪਲਕਸ਼ ਦੇ ਵਿੱਚ ਕਿ ਆਪਣੇ ਦੇਸ਼ ਨੂੰ ਅੱਗੇ ਵਧਾਉਣ ਲਈ, ਵਿਕਾਸ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ, ਕੋਈ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਹੈ ਔਰ ਆਪਣੇ ਦੇਸ਼ ਪ੍ਰਤੀ ਪਿਆਰ ਬਰਕਰਾਰ ਰੱਖਣਾ ਚਾਹੀਦਾ ਹੈ।